ਚਲਿਏ ਸਰ।
ਚਲੋ ਚਲੋ ਚਲੋ।
ਸਰ, ਸਾਡੇ ਡਾਕਟਰ ਸਾਹਿਬ ਨੇ ਸਰ, ਆਹ ਬਲੱਡ ਹਾਂ, ਖਾਲੀ ਹੀ ਰੱਖਿਆ ਸਰ, ਫਲੱਡ ਵਾਲੇ ਵਾਸਤੇ, ਅਫੈਕਟਡ ਏਰੀਆਜ਼ ਵਾਸਤੇ ਰਿਜ਼ਰਵ ਰੱਖਤਾ ਸਰ, ਇਨ ਕੇਸ ਕੋਈ ਨੀਡ ਹੋਈ।
ਇਹ ਫਲੱਡ ਵਾਲਿਆਂ ਵਾਸਤੇ ਰਿਜ਼ਰਵ ਹੈ।
ਸਰ, ਸਿਕਸ ਬੈੱਡ ਉੱਪਰ ਰੱਖੇ ਆਪਾਂ, ਫੋਰ ਬੈੱਡ ਨੀਚੇ ਰੱਖੇ ਆ। ਇੱਥੇ ਸਟੇਬਲ ਕਰਕੇ ਫਿਰ ਅਸੀਂ ਉੱਪਰ ਸ਼ਿਫਟ ਕਰ ਲਿਆ ਕਰਾਂਗੇ ਸਰ ਪੇਸ਼ੈਂਟ।
ਹੈ ਪੇਟ ਦੀ, ਫੇਫੜੇ ਦੀ ਕਿ ਗੁਰਦੇ ਦੀ? ਫੇਫੜੇ ਦਾ ਉੱਪਰ ਹੁੰਦਾ ਹੈ। ਇੱਥੇ ਕੀ ਹੈ?
ਡਾਕਟਰ
ਮੈਡੀਕਲ ਮੈਡੀਕਲ ਸਟਾਫ ਨੇ ਕੀਤੀ ਠੀਕ ਦੇਖ ਲਿਆ।
ਹਾਂਜੀ, ਹਾਂਜੀ।
ਸਰ, I L D ਦਾ ਕੇਸ ਹੈ ਜੀ, ਦੋ ਦਿਨ ਹੋਇਆ ਐਡਮਿਟ लिए, ਤਿੰਨ ਚਾਰ ਦਿਨ
ਠੀਕ ਚੱਲ ਰਿਹਾ। ਹਾਂਜੀ, ਫੀਵਰ
ਸਰ। ਇਹ ਪੇਸ਼ੈਂਟ ਓਲਡ ਕੇਸ ਆਫ
ਦਵਾਈ ਮਿਲ ਰਹੀ ਸਾਰੀ? ਹਾਂਜੀ ਹਾਂਜੀ ਕੀ ਤਕਲੀਫ ਹੈ?
ਸਰ, ਇਹ ਹੀਮੋਪਟਿਸਿਸ ਨਾਲ ਆਇਆ ਸੀ ਪੇਸ਼ੈਂਟ।
ਡਿਫਰੈਂਸ ਡਿਫਰੈਂਸ ਤੇ ਹੁੰਦੇ ਹੋ ਪੁਆਇੰਟ ਪੰਜ ਤੇ ਕਰ ਲੈਣਾ।
ਉਧਰ
ਕੀ ਆਦਾ ਕੀ
ਨਹੀਂ, ਪਹਿਲੇ ਸੀ ਸਰ। ਇਹ ਓਲਡ ਕੇਸ ਆਫ ਹੀਮੋਪਟਿਸਿਸ ਹੈ, ਹੁਣ ਕੰਟਰੋਲ ਦੇ, ਅੱਜ ਮਾਈਲਡ ਹੀਮੋਪਟਿਸਿਸ।
ਕਿਉਂ ਆ
ਸਰ, ਸੀਟੀ ਚੱਲ ਕਰਵਾ ਲਿਆ ਹੈ, ਕਹਿੰਦੇ ਸਾਡੀ ਟੀਬੀ ਪਹਿਲਾਂ ਸਸਪੈਕਟ ਕੀਤੀ ਸੀ, ਪਰ ਹਜੇ ਕੋਈ ਐਵੀਡੈਂਟ ਨਹੀਂ ਹੈ ਸਰ।
ਪ੍ਰੈਗਨੈਂਸੀ?
ਨਹੀਂ sir, no sir, old case, old infected ਹੈ ਸਰ।
ਕੋਈ ਤਕਲੀਫ ਨਾ ਹੋਵੇ।
ਮਾਈਕਰੋਬ ਪਈ ਹੈ, ਓਲਡ ਕੈਵਿਟੀਜ਼ ਪਈਆਂ ਹੋਈਆਂ ਨੇ, ਪਹਿਲੇ ਇੰਟਰ ਕਰਦੀ
ਪਹਿਲਾਂ ਟੀਬੀ ਹੋਈ ਸੀ?
ਸਰ। ਉਸ sir, old case of pulmonary T B ਹੈ ਹੁਣ ਸਰ।
ਕਾਫੀ ਕਾਫੀ ਟਿਊਬਰਕਲੋਸਿਸ ਕਿੰਨਾ ਕੁ
ਹਾਂ, ਮੇਰੇ ਸਰ ਹੁਣ ਪਲਮਨਰੀ ਤੋਂ ਉਸਦਾ ਗਿਆਰਾਂ ਪਰਸੈਂਟ ਆਇਆ ਹੈ ਤੇ ਦੂਜੀ ਛੇ ਪਰਸੈਂਟ ਹੈ ਪੋਜ਼ਿਟਿਵਿਟੀ।
ਇਹਦਾ ਕੀ ਹੈ?
ਸੋ ਸਭ ਦੀ ਬਾਇਓਟਿਕ ਨੇ ਇੱਕ ਸਪਰੈਡ ਬਹੁਤ ਹੈ, ਜਿਹੜਾ ਪ੍ਰੀਕਾਸ਼ਨ ਵਾਲਾ ਕੰਮ ਹੈ। ਹਾਂਜੀ ਸਰ, ਅਵੇਅਰਨੈਸ
ਹੈ ਤੁਹਾਡਾ ਐਂਜ਼ਾਈਟੀ ਬਹੁਤ ਘੱਟ ਹੈ, ਬਹੁਤ ਬਿਮਾਰੀਆਂ ਘੱਟ ਹੈ, ਬਟ ਹੋਰ ਕੁਛ ਸਟੇਟ ਦੀ ਐਵਰੇਜ ਤੋਂ ਜ਼ਿਆਦਾ ਜ਼ਿਆਦਾ ਹੈ।
ਸਰ, ਇਹ ਸਰ ਸਭ ਕਰਾਂਗੇ। ਨਹੀਂ ਸਰ, ਸਟੇਟ ਦੀ ਐਵਰੇਜ ਦੇ ਬਰਾਬਰ ਹੀ ਚੱਲ ਰਿਹਾ ਹੈ। ਹਾਂਜੀ, ਕਿਉਂ ਅੱਛੀ ਸਰ, ਸਾਰਾ ਕੁਝ ਠੀਕ ਹੈ ਸਰ।
ਨੈਸ਼ਨਲ
ਇਹ ਵੀ ਓਲਡ ਕੇਸ ਆਫ ਸਰ, ਉਹ ਜਨਰਲਾਈਜ਼ ਵੀਕਨੈਸ ਨਾਲ ਆਈ ਸੀ, ਜਸਟ ਫੋਰ।
ਉਹਦਾ ਐਫ ਵਗੈਰਾ ਕਿੰਨਾ ਕੁ
ਸਰ, ਨਾਰਮਲ ਹੈ, ਠੀਕ ਹੈ, ਰਿਪੋਰਟ ਤਾਂ ਸਾਰੀ।
ਹਾਂ ਮਾੜਾ ਕੀ ਤਕਲੀਫ ਹੈ? ਕਮਜ਼ੋਰੀ ਹੈ, ਹੋਰ ਕੋਈ ਤਕਲੀਫ ਨਹੀਂ? ਕੀ ਕੰਮ ਕਰਦੀ ਹੈ? ਕੰਮ ਕੋ ਕੰਮ ਕਾਰ ਹੈ ਕੋਈ?
ਓਏ
ਮੈਨੂੰ ਲੱਗਦਾ ਇਹਨੂੰ ਡਾਈਟ ਨਹੀਂ ਮਿਲਦੀ ਤਾਂ।
ਸਰ, ਪੂਅਰ।
ਚੱਲ ਚੱਲ ਚੱਲ।
ਅੱਛਾ, ਹੁਣ ਇਹਨਾਂ ਦਾ ਕੋਈ ਆਪਣਾ ਜਿੱਥੇ ਐਡਰੈਸ ਕਰਨਾ ਉਹਨੂੰ ਹੈਗਾ ਕਮਰਾ
ਵੀਡੀਓ
ਉੱਪਰ ਡੈਂਗੀ ਰੂਮ
ਡੇਂਗੂ ਦਾ
ਗਰਾਊਂਡ ਸੈਟ ਦੇ ਦਿੰਦੇ ਆ ਜੀ। ਚਾਰ ਪੱਖੇ ਲੱਗੇ ਨੇ।
ਹਾਂਜੀ, ਲਵਾ
ਆ ਜੀ, ਆ ਜੀ।
Nursing sister Ruby ma'am, dengue room. ਹਾਂਜੀ ਹਾਂਜੀ।
ਹੁਣ ਤਾਂ ਚਾਹੀਦੀ ਲਿਖਤੀ ਦਾ
ਫਰੰਟ ਤੇ ਵਾਰਡ ਵੀ ਦਿਖਾ ਦੇਂਗੇ।
ਉਹ ਖੁਲਾਓ, ਆਫਿਸ ਖੁਲਾਓ।
ਦੋ ਹਾਈ ਰਿਸਕ ਪ੍ਰੈਗਨੈਂਸੀ ਹੈ ਹਾਂਜੀ। ਸਰ, ਇੱਧਰ ਡੇਂਗੀ ਰੂਮ ਸੈਕੰਡ।
ਸੈਕਿੰਡ ਤੇ ਜਾਣਗੇ ਤੇ
ਅੱਗੇ ਹੋ ਜਾਣਾ।
ਆ ਲੰਘਣ ਦੋ ਬਈ। ਅਰੇ।
ਸਰ, ਜਦੋਂ ਹੈਂਡਓਵਰ ਹੋਇਆ ਸੀ ਸਰ, ਉਦੋਂ ਸੀ ਮਿਲਿਆ ਸੀ ਸਰ। ਦੋ ਹਜ਼ਾਰ ਇੱਕੀ ਚ ਹੈਂਡਓਵਰ ਹੋਇਆ ਸਰ। ਇਹ ਰਿਨੋਵੇਸ਼ਨ ਸਰ ਚੱਲ ਰਿਹਾ ਜਿਹੜਾ ਪੇਂਟ ਵਰਕ ਵਾਸਤੇ ਟੈਂਡਰ ਹੋਇਆ ਸੀ ਸਰ, ਰਿਨੋਵੇਸ਼ਨ ਹੋ ਗਈ ਸੀ ਤੇ ਮਜ਼ਦੂਰਾਂ ਨੂੰ ਦਿੱਤਾ ਹੋਇਆ। ਸਰ, ਸਰ ਐਸਾ ਸਰ ਗਰਾਊਂਡ ਫਲੋਰ
ਸਾਈਡ ਤੋਂ ਸਾਈਡ ਤੋਂ ਥੋੜਾ ਸਾ ਬਸ।
ਹਾਂਜੀ ਹਾਂਜੀ ਸਰ, ਇਹ ਬਾਕੀ ਦੇ ਬੈੱਡਸ ਹੈਗੇ ਆ। ਇਨ ਕੇਸ ਕੋਈ ਫਲੱਡ ਏਰੀਆ ਵਾਲਾ ਸਟੇਬਲ ਹੁੰਦਾ ਤਾਂ ਉਹਦੇ ਬਾਅਦ ਅੱਗੇ ਸ਼ਿਫਟ ਕਰ ਦਾਂਗੇ। ਨੀਚੇ ਵਾਲਾ ਫਲੋਰ ਅਸੀਂ ਖਾਲੀ ਰੱਖਾਂਗੇ ਨਵੇਂ ਪੇਸ਼ੈਂਟ ਆਉਣ ਵਾਸਤੇ। ਹਾਂਜੀ।
ਇਹਦੇ ਨਾਲ ਤੁਹਾਡੇ ਕੋਲ ਸਾਰੇ
ਹਾਂਜੀ ਹਾਂਜੀ ਜੀ।
ਮੈਨਰ ਬੋਰਡ
ਮੈਂ ਬੋਲ ਸਰ ਕਮਿਊਨਿਟੀ ਕਰ
ਉੱਪਰ।
ਸਰ, ਮੋਸਟ ਯੂਨਿਟਸ ਉੱਧਰ ਹੈਗੇ
ਚਲੋ, ਇਹ ਤੁਹਾਡੇ ਕੋਲ ਸਪੇਅਰ ਹੋਰ ਹੋ ਗਿਆ।
ਹਾਂਜੀ, ਫਲੱਡ ਏਰੀਆ
ਪਿੱਛੇ ਰਹਿਣਾ।
ਜੀ। ਵੈਸੇ ਤਾਂ ਇਹ ਪੇਸ਼ੈਂਟ ਸਾਡੇ ਕੋਲ ਨਹੀਂ ਹੈ। ਜਿਹੜੇ ਦੋ ਹੁੰਦੇ ਸਰ, ਉਹਨਾਂ ਦੀ ਰੂਟੀਨ ਚੈੱਕਅਪ ਲਈ ਗਏ ਸੀ, ਉੱਥੇ
ਚਲੋ, ਇਹ ਡੈਂਗੀ ਦਾ ਵੀ ਹੋ ਗਿਆ ਜੀ।
ਹਾਂ, ਡੇਂਗੀ ਦਾ।
ਇਹ ਸਾਰੇ ਡੈਂਗੀ ਦੇ ਵਾਸਤੇ ਨੇ, ਜੋ ਪੇਸ਼ੈਂਟ ਆ ਰਹੇ ਉਹਨਾਂ ਵਾਸਤੇ। ਉਹਦੇ ਕੋਲ ਚੌਦਾਂ ਬੈੱਡ ਤੇ ਕੀ ਹੋ ਠੀਕ ਹੈ, ਪਲੈਂਟੀ ਆਫ ਬੈੱਡਸ।
ਜੀ।
ਹੁਣ ਉਹ ਤੋਂ ਉਹਦੇ ਤੋਂ ਲੈ ਲਓ ਜੀ ਆਪਣਾ ਜਿਹੜਾ ਕਦੀ ਕਦੀ ਪਾਣੀ ਦਾ ਧਿਆਨ ਰੱਖਣਾ ਪੈਂਦਾ।
ਸਰ, ਆਪ ਆਈ ਸਰ, ਚੱਲ ਰਹੀ ਹੈ ਦਸੰਬਰ ਉਹ ਸਰ ਫੈਸਿਲਿਟੀ ਬਾਅਦ ਉਹ ਸਰ
ਚਲੋ, I am ਮੈਂ ਡਾਕਟਰ ਦਾ ਵੀਡੀਓ ਦਾ ਕੋਈ ਦਫ਼ਤਰ
ਮਨਪ੍ਰੀਤ, ਮਨਪ੍ਰੀਤ, ਲਾਈਟ ਲਾਈਟ ਲਾ, ਲਾਈਟ ਲਾ ਸਰ, ਉਹ ਲਾਈਟ। ਸਰ, ਆਹ I D ਵਾਸਤੇ
ਮੈਂ ਅ, ਪਰਸੋਂ ਜਿਹੜਾ ਸੀਗਾ ਜੀ, ਉਹ ਕਪੂਰਥਲੇ ਤੋਂ ਸ਼ੁਰੂ ਕੀਤਾ ਸੀਗਾ। ਪਹਿਲਾਂ ਕਪੂਰਥਲਾ ਸਾਰੇ ਹਸਪਤਾਲਾਂ ਦਾ ਜਾਇਜ਼ਾ ਲੈ ਰਿਹਾ ਜੀ। ਕਪੂਰਥਲਾ ਜ਼ਿਲ੍ਹਾ ਹਸਪਤਾਲ, ਫਿਰੋਜ਼ਪੁਰ, ਫਾਜ਼ਿਲਕਾ ਅ, ਔਰ ਫਰੀਦਕੋਟ ਮੈਂ ਸਾਰੇ ਵਿਜ਼ਿਟ ਕਰ ਚੁੱਕਿਆ। ਇੱਥੇ ਸਾਡੇ ਕੋਲੇ ਔਰ ਮੈਡੀਕਲ ਕਾਲਜ ਫਰੀਦਕੋਟ ਸਾਡੇ ਕੋਲੇ ਅ, ਮਤਲਬ ਜਿਹੜੇ ਹੈਗੇ ਆ ਉਹ ਬੈੱਡਸ, ਮੈਡੀਸਨਸ ਔਰ ਸਾਡਾ ਸਟਾਫ ਜਿਹੜਾ ਹੈਗਾ ਉਹ ਕਿਸੇ ਵੀ ਅ, ਹਾਲਾਤ ਨਾਲ, ਕਿਸੇ ਵੀ ਇਵੈਂਚੁਅਲਿਟੀ ਨਾਲ ਡੀਲ ਕਰਨ ਲਈ ਪੂਰਾ ਤਿਆਰ ਹੈ। ਇਸ ਤੋਂ ਸਿਵਾਏ ਜਿਹੜੇ ਫਲੱਡ ਅਫੈਕਟਡ ਏਰੀਆਜ਼ ਹੈਗੇ, ਉਹਦੇ ਵਿੱਚ ਮੈਂ ਸੁਲਤਾਨਪੁਰ ਲੋਧੀ 'ਚ ਜਿਹੜਾ ਬੋਪਰ ਏਰੀਆ ਹੈਗਾ, ਜਿੱਥੇ ਕਿ ਡੇਰੇ ਆ, ਲੋਕ ਡੇਰਿਆਂ ਦੇ ਵਿੱਚ ਫਸੇ ਹੋਏ ਸੀ, ਤੇ ਇਸੇ ਤਰ੍ਹਾਂ ਜਿਹੜੇ ਅ, ਫਾਜ਼ਿਲਕਾ ਦੇ ਵਿੱਚ ਜਿਹੜੇ ਢਾਣੀਆਂ ਉਹਨੂੰ ਕਹਿੰਦੇ ਆ ਡੇਰੇ ਨੂੰ, ਉੱਥੇ ਢਾਣੀਆਂ ਦੇ ਵਿੱਚ ਲੋਕ ਫਸੇ ਹੋਏ, ਉੱਥੇ ਮੈਂ ਜਾ ਰਿਹਾ ਹੈਗਾ।
ਤੇ ਇਸੇ ਤਰ੍ਹਾਂ ਜਿਹੜੇ ਤਰਨ ਤਾਰਨ ਹੈ ਤੇ ਫਿਰੋਜ਼ਪੁਰ ਹੈ, ਉਹਨਾਂ ਦੇ ਵਿੱਚ ਇਹ ਹੈ ਕਿ ਉੱਥੇ ਲੋਕ ਨਹੀਂ ਫਸੇ ਹੋਏ, ਲੇਕਿਨ ਫਸਲ ਦਾ ਨੁਕਸਾਨ ਜ਼ਰੂਰ ਹੋਇਆ, ਜਿਹਦੇ ਵਾਸਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹ ਕਮੇਟੀ ਵੀ ਬਣਾਈ ਆ, ਖੁਦ ਵੀ ਜਾ ਕੇ ਆਏ ਆ, ਉਹਨਾਂ ਨੇ ਦਿਸ਼ਾ ਨਿਰਦੇਸ਼ ਵੀ ਦਿੱਤੇ ਆ। ਤੇ ਸਾਡੇ ਕੋਲੇ ਪੰਜਾਬ ਦੇ ਵਿੱਚ ਦੋ ਸੌ ਤਿੰਨ ਸੌ ਤੇਈ ਜਿਹੜੀਆਂ ਹੈਗੀਆਂ ਉਹ ਮੋਬਾਈਲ ਮੈਡੀਕਲ ਟੀਮ ਆ, ਜਿਹੜੀ ਕਿ ਇੱਕ ਡਾਕਟਰ ਦੇ ਨਾਲ ਕੰਪਲੀਟ ਟੀਮ ਹੈ ਉਹਦੇ ਵਿੱਚ, ਜਿਸ ਤਰ੍ਹਾਂ ਸਾਡੇ ਆਮ ਆਦਮੀ ਕਲੀਨਿਕ 'ਚ ਹੁੰਦੀ ਆ। ਤੇ ਸਾਢੇ ਚਾਰ ਸੌ ਦੇ ਕਰੀਬ ਸਾਡੇ ਕੋਲੇ ਜਿਹੜੇ ਹੈਗੇ ਆ ਉਹ ਰੈਪਿਡ ਰਿਸਪੌਂਸ ਟੀਮ ਆ, ਜਿਹੜੇ ਕਿ ਪੈਰਾਮੈਡਿਕਸ, ਉਹਨਾਂ ਕੋਲੇ ਓ ਆਰ ਐਸ, ਆਮ ਡਾਇਰੀਏ ਦੀਆਂ, ਟੱਟੀਆਂ ਉਲਟੀਆਂ ਦੀਆਂ, ਖਾਰਸ਼ ਦੀਆਂ, ਸਕਿਨ ਡਿਜ਼ੀਜ਼ਸ ਦੀਆਂ ਦਵਾਈਆਂ ਹੁੰਦੀਆਂ। ਤੇ ਉਹ ਜਿਹੜੇ ਹੈਗੇ ਆ ਉਹ ਟੀਮਾਂ ਜਿਹੜੀਆਂ ਹੈਗੀਆਂ ਫਰੰਟ ਲਾਈਨ ਟੀਮਾਂ ਹੈਗੀਆਂ। ਇਸੇ ਤਰ੍ਹਾਂ ਸਾਡੀਆਂ ਜਿਹੜੀਆਂ ਇੱਕ ਸੌ ਸੱਤਰ ਐਂਬੂਲੈਂਸ ਹੈ, ਉਹ ਜਿਹੜਾ ਲਾਸਟ ਸਪੌਟ ਹੈ ਜਿੱਥੇ ਤੱਕ ਪਾਣੀ ਜਾ ਸਕਦੀ ਹੈ ਐਂਬੂਲੈਂਸ, ਉੱਥੇ ਖੜੀ ਹੋਈ ਹੈ। ਉਸ ਤੋਂ ਪਿੱਛੇ ਜਿਹੜੇ ਸਕੂਲ ਆ ਉਹਦੇ ਵਿੱਚ ਅਸੀਂ ਜਿਹੜੇ ਮੇਕ ਸ਼ਿਫਟ ਹਸਪੀਟਲ ਆ ਜਿਹੜੇ ਚੌਵੀ ਘੰਟੇ ਚੱਲਦੇ ਆ ਉਹ ਬਣਾਏ ਹੋਏ ਆ। ਬਹੁਤ ਅੱਛਾ ਪ੍ਰਬੰਧ ਸਾਡੇ ਜਿਹੜਾ ਫੀਲਡ ਸਟਾਫ ਹੈ, ਸਿਵਲ ਸਰਜਨਸ ਨੇ ਔਰ ਦੂਜਿਆਂ ਨੇ ਕੀਤਾ। ਸਾਡੇ ਐਮ ਐਲ ਏਜ਼ ਵੀ ਸਾਰੇ ਜਿਹੜੇ ਕੋਆਰਡੀਨੇਟ ਕਰਕੇ ਆ, ਖੁਦ ਵੀ ਜਾ ਰਹੇ ਆ। ਔਰ ਮੈਨੂੰ ਇੱਥੇ ਮੇਰੇ ਨਾਲ ਗੋਲਡੀ ਜੀ, ਸਾਬਨਾ ਜੀ ਔਰ ਨਾਰੰਗ ਸਾਹਿਬ ਹੈਗੇ, ਉਹਨਾਂ ਨੇ ਦੱਸਿਆ ਕਿ ਜਿਹੜਾ ਮਵੇਸ਼ੀ ਆ ਉਹਨਾਂ ਵਾਸਤੇ ਹਰਾ ਚਾਰਾ ਵੀ ਸਪਲਾਈ ਕਰ ਰਹੇ ਆ ਇਹ। ਤੇ ਇਹ ਸਾਰੇ ਜਣੇ ਅਸੀਂ ਕੁੱਲ ਮਿਲ ਕੇ ਜਿਹੜਾ ਲੋਕ ਜਿਹੜੇ ਹਾਲਾਤ ਇਸ ਵੇਲੇ ਕਾਬੂ 'ਚ ਆ, ਉਮੀਦ ਕਰਦੇ ਹਾਂ ਕਿ ਹੋਰ ਬਾਰਿਸ਼ ਨਹੀਂ ਹੋਏਗੀ ਔਰ ਇਹ ਪਾਣੀ ਜਾਂ ਘਟੇਗਾ ਜਾਂ ਸਟੇਬਲ ਰਹੇਗਾ। ਤੇ ਇਸ ਵੇਲੇ ਜਿਹੜੇ ਹਾਲਾਤ ਹੈ ਉਹ ਕਾਬੂ 'ਚ ਹੈ, ਲੇਕਿਨ ਫਸਲ ਦਾ ਨੁਕਸਾਨ ਬਹੁਤ ਹੈ, ਲੇਕਿਨ ਜਾਨੀ ਨੁਕਸਾਨ ਤੋਂ ਬਚਾਅ ਹੈ ਸੋ ਫਾਰ। ਔਰ ਡੈਂਗੀ, ਚਿਕਨਗੁਨੀਆ, ਮਲੇਰੀਆ ਔਰ ਜਿਹੜੀਆਂ ਗੰਦੇ ਪਾਣੀ ਨਾਲ ਡਾਇਰੀਆ, ਕੋਲਰਾ, ਇਹਨਾਂ ਬਿਮਾਰੀਆਂ ਦਾ ਜਿਹੜਾ ਸਿਚੁਏਸ਼ਨ ਆ ਸਾਡੀ ਬਿਲਕੁਲ ਕੰਟਰੋਲ ਆ। ਅਸੀਂ ਔਰ ਪੂਰਾ ਅਸੀਂ ਪ੍ਰੋਐਕਟਿਵ ਅਪਰੋਚ ਦੇ ਨਾਲ ਕੋਸ਼ਿਸ਼ ਕਰ ਰਹੇ ਹਾਂ ਵੀ ਕਿਸੇ ਕਿਸਮ ਦਾ ਕੋਈ ਕਿਸੇ ਨੂੰ ਕੋਈ ਬਿਮਾਰੀਆਂ ਤੋਂ ਵੀ ਜਿਹੜਾ ਹੈਗਾ ਉਹਦੀ ਅਸੀਂ ਇੱਕ ਸਟੈਪ ਅੱਗੇ ਜਾ ਕੇ ਪਾਣੀ ਦੀ ਟੈਸਟਿੰਗ ਕਰ ਰਹੇ ਹਾਂ, ਸੇਫ ਪਾਣੀ ਦੇ ਰਹੇ ਹਾਂ ਪੀਣ ਲਈ, ਲਾਰਵਾ ਜਿਹੜਾ ਡੈਂਗੀ ਦਾ ਹੈਗਾ ਉਹਨੂੰ ਟਰੇਸ ਕਰ ਰਹੇ ਹਾਂ ਤਾਂ ਕਿ ਡੈਂਗੀ ਦੇ ਬੁਖਾਰ ਦੇ ਕੇਸਸ ਨਾ ਹੋਣ। ਤੋਂ ਲੋਕਾਂ ਦੀ ਸਿਹਤ ਦਾ ਧਿਆਨ ਰੱਖ ਰਹੇ ਹਾਂ ਜੀ, ਸਾਰੀ ਸਿਚੁਏਸ਼ਨ।